ਸਤਿ ਸ਼੍ਰੀ ਅਕਾਲ ਸੂਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਸੂਰੀ ਸਾਹਿਬ, ਜਿਵੇਂ ਤੁਸੀਂ ਯੂਕੇ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਜਿਹੜੀ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖੋ, ਮੈਂ ਕੁਝ ਗਲਤ ਨਹੀਂ ਕਿਹਾ, ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਆ। ਤੁਹਾਨੂੰ ਪਿੱਛੇ ਪੰਜਾਬ ਦਾ ਨਕਸ਼ਾ ਨਜ਼ਰ ਆ ਰਿਹਾ।
ਜੀ।
ਪੰਜਾਬ 'ਚ ਕੋਈ ਕਿਸੇ ਵੀ ਪਾਸਿਓਂ ਆ ਰਿਹਾ ਤਾਂ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ। ਕਾਰਨ ਇਹ ਹੈ ਕਿ ਪੰਜਾਬ ਕੋਲ ਇੰਨੀ ਕੁ ਸਮਰੱਥਾ ਹੈ ਨਹੀਂ ਕਿ ਜੇਕਰ ਕੋਈ ਕ੍ਰਾਈਮ ਕਰਕੇ ਪੰਜਾਬ ਦੇ ਬਾਰਡਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਨੂੰ ਦਬੋਚ ਲਿਆ ਜਾਵੇ। ਪੰਜਾਬ ਕ੍ਰਾਈਮ ਫ੍ਰੀ ਵੀ ਨਹੀਂ ਆ, ਪੰਜਾਬ ਵਿੱਚ ਨਸ਼ਾ ਵੀ ਬਹੁਤ ਹੈ।
ਜੀ।
ਇਸ ਕਰਕੇ ਕੋਈ ਵੀ ਇਕੱਲਾ ਬਿਹਾਰ ਤੋਂ ਨਹੀਂ, ਯੂਪੀ ਤੋਂ, ਝਾਰਖੰਡ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ ਜਾਂ ਕਿਸੇ ਵੀ ਅਦਰ ਸਟੇਟ ਤੋਂ ਆਉਂਦਾ, ਹਿਮਾਚਲ ਤੋਂ ਆਉਂਦਾ, ਉਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਗੱਲ ਜਾਇਜ਼ ਹੈ।
ਨਹੀਂ, ਇੱਕ ਗੱਲ ਹੋਰ, ਤੁਸੀਂ ਜਿਵੇਂ ਮੇਰੇ ਮਨ 'ਚ ਇੱਕ ਸਵਾਲ ਆਉਂਦਾ, ਜਿਵੇਂ ਤੁਸੀਂ ਯੂਕੇ ਸੀਗੇ, ਹੁਣ ਜਿੱਦਾਂ ਬਰਮਿੰਘਮ ਤੋਂ ਜਦੋਂ ਲੰਡਨ ਜਾਣਾ ਆ, ਫਿਰ ਉਹਦੀ ਤਾਂ ਵੈਰੀਫਿਕੇਸ਼ਨ ਨਹੀਂ ਹੁੰਦੀ?
ਹੂੰ ਹੂੰ ਦੇਖੋ, ਬਹੁਤ ਤੁਹਾਡਾ ਵਧੀਆ ਸਵਾਲ ਆ, ਬਹੁਤ ਸਾਰੇ ਐਨਆਰਆਈਆਂ ਦੇ ਮਨ 'ਚ ਵੀ ਇਹ ਸਵਾਲ ਆਉਣਾ।
ਜੀ।
ਮੈਂ ਇੰਗਲੈਂਡ ਐਂਟਰ ਕੀਤਾ, ਬਰਮਿੰਘਮ ਐਂਟਰ ਕੀਤਾ, ਪਿਛਲੀ ਵਾਰ ਲੰਡਨ ਕੀਤਾ ਸੀ, ਐਤਕੀ ਬਰਮਿੰਘਮ ਕੀਤਾ। ਤਾਂ ਮੈਂ ਬਰਮਿੰਘਮ ਤੋਂ ਲੰਡਨ ਗਿਆ, ਮੁੜ ਕੇ ਵੈਰੀਫਿਕੇਸ਼ਨ ਨਹੀਂ ਹੋਈ। ਬ੍ਰੈਡਫੋਰਡ ਗਿਆ, ਵੈਰੀਫਿਕੇਸ਼ਨ ਨਹੀਂ ਹੋਈ। ਉੱਥੇ ਰੂਲ ਸਾਰੇ ਲਈ ਸੇਮ ਆ। ਪਰ ਇੱਕ ਮੇਰਾ ਸਵਾਲ ਹੈ ਕਿ ਕੀ ਸਾਡੇ ਦੇਸ਼ ਵਿੱਚ ਸਾਰੇ ਲਈ ਰੂਲ ਸੇਮ ਆ?
ਜੀ।
ਪੰਜਾਬੀ ਜੇ ਪੰਜਾਬ 'ਚ ਉਹਦੇ ਕੋਲ ਫੀਮ ਦਾ ਲਿਫਾਫਾ ਲਿਬੜਿਆ ਵੀ ਹੈਗਾ, ਲਿਫਾਫੇ ਨੂੰ ਮਾੜੀ ਜਿਹੀ ਤਾਂ ਚਿਪਕੀ ਵੀ ਹੋਈ ਹੈ, ਤਾਂ ਵੀ ਪਰਚਾ।
ਜੀ।
ਰਾਜਸਥਾਨ ਦੇਖ ਜਾ ਕੇ ਕਿੱਦਾਂ ਐਨ ਟੌਰ ਨਾਲ ਖਾਂਦੇ ਕਿ ਨਹੀਂ ਖਾਂਦੇ ਹੈ, ਖੇਤੀ ਹੋ ਰਹੀ ਹੈ।
ਖੇਤੀ ਹੋ ਰਹੀ ਹੈ ਜੀ।
ਏਦਾਂ ਹੀ ਇੱਥੋਂ 200 ਕਿਲੋਮੀਟਰ ਅੱਗੇ ਚੱਲ ਜਾ ਨਵੇਂ ਸ਼ਹਿਰ ਤੋਂ, ਤੂੰ ਚੰਡੀਗੜ੍ਹ ਦਾ ਬਾਰਡਰ ਟੱਪ ਕੇ ਅੱਗੇ ਹਿਮਾਚਲ 'ਚ ਐਂਟਰ ਕਰ ਗਿਆ, ਤੂੰ ਜ਼ਮੀਨ ਨਹੀਂ ਲੈ ਸਕਦਾ।
ਜੀ।
ਕਿ ਉੱਥੇ ਇਦਾਂ ਹੁੰਦਾ? ਹੁਣ ਮੈਂ ਬਰਮਿੰਘਮ ਸੀ, ਚਾਹੇ ਬੰਦਾ ਬਰਮਿੰਘਮ ਜੰਮਿਆ, ਚਾਹੇ ਜੰਮਿਆ ਉਹ ਲੰਡਨ, ਉਹ ਬ੍ਰੈਡਫੋਰਡ 'ਚ ਜਾ ਕੇ ਵੀ ਜਗ੍ਹਾ ਲੈ ਸਕਦਾ, ਸਕਾਟਲੈਂਡ 'ਚ ਜਾ ਕੇ ਵੀ ਲੈ ਸਕਦਾ, ਲੰਡਨ ਵਾਲਾ ਜੰਮਿਆ ਬਰਮਿੰਘਮ 'ਚ ਘਰ ਵੀ ਲੈ ਸਕਦਾ। ਉੱਥੇ ਏਦਾਂ ਪੱਖਪਾਤ ਤਾਂ ਨਹੀਂ ਹੈ।
ਜੀ।
ਹੁਣ ਪੰਜਾਬੀਆਂ ਦਾ ਵਰਤੀਰਾ ਹੀ ਬਗਾਨੇ ਵਰਗਾ ਕੀਤਾ ਜਾ ਰਿਹਾ, ਤਾਂ ਪੰਜਾਬੀ ਆਪਣੀ ਸੇਫਟੀ ਲਈ ਕੁਝ ਤਾਂ ਮੰਗਣਗੇ। ਮੈਨੂੰ ਨਹੀਂ ਲੱਗਦਾ ਵੈਰੀਫਿਕੇਸ਼ਨ ਨਾਲ ਜਿਹੜੀ ਮੈਂ ਗੱਲ ਕੀਤੀ ਉਹ ਕੁਛ ਗਲਤ ਹੈ।
ਸਤਿ ਸ਼੍ਰੀ ਅਕਾਲ ਸੂਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਸੂਰੀ ਸਾਹਿਬ, ਜਿਵੇਂ ਤੁਸੀਂ ਯੂਕੇ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਜਿਹੜੀ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖੋ, ਮੈਂ ਕੁਝ ਗਲਤ ਨਹੀਂ ਕਿਹਾ, ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਆ। ਤੁਹਾਨੂੰ ਪਿੱਛੇ ਪੰਜਾਬ ਦਾ ਨਕਸ਼ਾ ਨਜ਼ਰ ਆ ਰਿਹਾ।
ਜੀ।
ਪੰਜਾਬ 'ਚ ਕੋਈ ਕਿਸੇ ਵੀ ਪਾਸਿਓਂ ਆ ਰਿਹਾ ਤਾਂ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ। ਕਾਰਨ ਇਹ ਹੈ ਕਿ ਪੰਜਾਬ ਕੋਲ ਇੰਨੀ ਕੁ ਸਮਰੱਥਾ ਹੈ ਨਹੀਂ ਕਿ ਜੇਕਰ ਕੋਈ ਕ੍ਰਾਈਮ ਕਰਕੇ ਪੰਜਾਬ ਦੇ ਬਾਰਡਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਨੂੰ ਦਬੋਚ ਲਿਆ ਜਾਵੇ। ਪੰਜਾਬ ਕ੍ਰਾਈਮ ਫ੍ਰੀ ਵੀ ਨਹੀਂ ਆ, ਪੰਜਾਬ ਵਿੱਚ ਨਸ਼ਾ ਵੀ ਬਹੁਤ ਹੈ।
ਜੀ।
ਇਸ ਕਰਕੇ ਕੋਈ ਵੀ ਇਕੱਲਾ ਬਿਹਾਰ ਤੋਂ ਨਹੀਂ, ਯੂਪੀ ਤੋਂ, ਝਾਰਖੰਡ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ ਜਾਂ ਕਿਸੇ ਵੀ ਅਦਰ ਸਟੇਟ ਤੋਂ ਆਉਂਦਾ, ਹਿਮਾਚਲ ਤੋਂ ਆਉਂਦਾ, ਉਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਗੱਲ ਜਾਇਜ਼ ਆ।
ਨਹੀਂ, ਇੱਕ ਗੱਲ ਹੋਰ, ਤੁਸੀਂ ਜਿਵੇਂ ਮੇਰੇ ਮਨ 'ਚ ਇੱਕ ਸਵਾਲ ਆਉਂਦਾ, ਜਿਵੇਂ ਤੁਸੀਂ ਯੂਕੇ ਸੀਗੇ, ਹੁਣ ਜਿੱਦਾਂ ਬਰਮਿੰਘਮ ਤੋਂ ਜਦੋਂ ਲੰਡਨ ਜਾਣਾ ਆ, ਫਿਰ ਉਹਦੀ ਤਾਂ ਵੈਰੀਫਿਕੇਸ਼ਨ ਨਹੀਂ ਹੁੰਦੀ?
ਹੂੰ ਹੂੰ ਦੇਖੋ, ਬਹੁਤ ਤੁਹਾਡਾ ਵਧੀਆ ਸਵਾਲ ਆ, ਬਹੁਤ ਸਾਰੇ ਐਨਆਰਆਈਆਂ ਦੇ ਮਨ 'ਚ ਵੀ ਇਹ ਸਵਾਲ ਆਉਣਾ।
ਜੀ।
ਮੈਂ ਇੰਗਲੈਂਡ ਐਂਟਰ ਕੀਤਾ, ਬਰਮਿੰਘਮ ਐਂਟਰ ਕੀਤਾ, ਪਿਛਲੀ ਵਾਰ ਲੰਡਨ ਕੀਤਾ ਸੀ, ਐਤਕੀ ਬਰਮਿੰਘਮ ਕੀਤਾ। ਤਾਂ ਮੈਂ ਬਰਮਿੰਘਮ ਤੋਂ ਲੰਡਨ ਗਿਆ, ਮੁੜ ਕੇ ਵੈਰੀਫਿਕੇਸ਼ਨ ਨਹੀਂ ਹੋਈ। ਬ੍ਰੈਡਫੋਰਡ ਗਿਆ, ਵੈਰੀਫਿਕੇਸ਼ਨ ਨਹੀਂ ਹੋਈ। ਉੱਥੇ ਰੂਲ ਸਾਰੇ ਲਈ ਸੇਮ ਆ। ਪਰ ਇੱਕ ਮੇਰਾ ਸਵਾਲ ਹੈ ਕਿ ਕੀ ਸਾਡੇ ਦੇਸ਼ ਵਿੱਚ ਸਾਰੇ ਲਈ ਰੂਲ ਸੇਮ ਆ? ਪੰਜਾਬੀ ਜੇ ਪੰਜਾਬ 'ਚ ਉਹਦੇ ਕੋਲ ਫੀਮ ਦਾ ਲਫਾਫਾ ਲਿਬੜਿਆ ਵੀ ਹੈਗਾ, ਲਫਾਫੇ ਨੂੰ ਮੜ ਜੇ ਤਾਂ ਚਿਪਕੀ ਵੀ ਹੋਈ ਹੈ, ਤਾਂ ਵੀ ਪਰਚਾ। ਰਾਜਸਥਾਨ ਦੇਖ ਜਾ ਕੇ ਕਿੱਦਾਂ ਐਨ ਟੌਰ ਨਾਲ ਖਾਂਦੇ ਕਿ ਨਹੀਂ ਖਾਂਦੇ ਹੈ?
ਖੇਤੀ ਹੋ ਰਹੀ ਹੈ ਜੀ।
ਖੇਤੀ ਹੋ ਰਹੀ ਹੈ। ਐਦਾਂ ਹੀ ਇੱਥੋਂ 200 ਕਿਲੋਮੀਟਰ ਅੱਗੇ ਚੱਲ ਜਾ ਨਵੇਂ ਸ਼ਹਿਰ ਤੋਂ। ਤੂੰ ਚੰਡੀਗੜ੍ਹ ਦਾ ਬਾਰਡਰ ਟੱਪ ਕੇ ਅੱਗੇ ਹਿਮਾਚਲ 'ਚ ਐਂਟਰ ਕਰ ਗਿਆ, ਤੂੰ ਜ਼ਮੀਨ ਨਹੀਂ ਲੈ ਸਕਦਾ। ਕਿ ਉੱਥੇ ਇਦਾਂ ਹੁੰਦਾ? ਹੁਣ ਮੈਂ ਬਰਮਿੰਘਮ ਸੀ, ਚਾਹੇ ਬੰਦਾ ਬਰਮਿੰਘਮ ਜੰਮਿਆ, ਚਾਹੇ ਜੰਮਿਆ ਉਹ ਲੰਡਨ, ਉਹ ਬ੍ਰੈਡਫੋਰਡ 'ਚ ਜਾ ਕੇ ਵੀ ਜਗ੍ਹਾ ਲੈ ਸਕਦਾ, ਸਕਾਟਲੈਂਡ 'ਚ ਜਾ ਕੇ ਵੀ ਲੈ ਸਕਦਾ, ਲੰਡਨ ਵਾਲਾ ਜੰਮਿਆ ਬਰਮਿੰਘਮ 'ਚ ਘਰ ਵੀ ਲੈ ਸਕਦਾ। ਉੱਥੇ ਐਦਾਂ ਪੱਖਪਾਤ ਤਾਂ ਨਹੀਂ ਹੈ। ਹੁਣ ਪੰਜਾਬੀਆਂ ਦਾ ਵਰਤੀਰਾ ਹੀ ਬਗਾਨੇ ਵਰਗਾ ਕੀਤਾ ਜਾ ਰਿਹਾ, ਤਾਂ ਪੰਜਾਬੀ ਆਪਣੀ ਸੇਫਟੀ ਲਈ ਕੁਝ ਤਾਂ ਮੰਗਣਗੇ। ਮੈਨੂੰ ਨਹੀਂ ਲੱਗਦਾ ਵੈਰੀਫਿਕੇਸ਼ਨ ਨਾਲ ਜਿਹੜੀ ਮੈਂ ਗੱਲ ਕੀਤੀ ਉਹ ਕੁਛ ਗਲਤ ਹੈ।